ਜਿੱਥੇ ਪੰਜਾਬ ਦੇ ਵਿੱਚ ਹੁਣ ਇੱਕ ਵੀ ਐਸੀ ਕੋਈ ਕਾਲੀ ਭੇਡ ਬਚੀ ਨਾ ਰਹਿ ਜਾਵੇ ਜਿਹੜੀ ਨਸ਼ੇ ਦਾ ਸੌਦਾਗਰ, ਨਸ਼ੇ ਦਾ ਵਪਾਰ ਕਰਦੀ ਹੋਵੇ। ਔਰ ਜਾਂ ਤਾਂ ਉਹ ਪੰਜਾਬ ਛੱਡੂਗਾ, ਜਿਹੜਾ ਵੀ ਨਸ਼ੇ ਦਾ ਸੌਦਾਗਰ ਹੋਊ, ਜਾਂ ਤਾਂ ਉਹ ਪੰਜਾਬ ਛੱਡੂਗਾ ਜਾਂ ਇਹ ਨਸ਼ੇ ਦਾ ਵਪਾਰ ਛੱਡੂਗਾ। ਇਹ ਸਾਡੀ ਕਲੀਅਰ, ਇੱਕਦਮ ਕਲੀਅਰ ਵਰਡਸ ਨੇ ਸਾਡੇ ਐਨ। ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕਰਕੇ ਜਾਂ ਅਨਅਪਰੂਵਡ, ਜਿਨ੍ਹਾਂ ਨੇ ਸਰਕਾਰ ਤੋਂ ਬਿਨਾਂ ਅਪਰੂਵਲਾਂ ਤੋਂ ਬਿਲਡਿੰਗਾਂ ਬਣਾ ਰੱਖੀਆਂ ਨੇ ਕਾਲੀ ਕਮਾਈ ਦੀਆਂ, ਔਰ ਜਿਨ੍ਹਾਂ ਨੇ ਬਿਲਡਿੰਗਾਂ ਬਣਾ ਰੱਖੀਆਂ ਨੇ ਲੋਕਾਂ ਦੇ ਬੱਚਿਆਂ ਦੇ ਖੂਨ ਦੇ ਨਾਲ, ਜਿਨ੍ਹਾਂ ਨੇ ਲਿਖ ਕੇ ਰਜਿਸਟਰੀਆਂ ਕਰਾਈਆਂ, ਐਸੀਆਂ ਬਿਲਡਿੰਗਾਂ ਅਸੀਂ ਕੋਈ ਨਹੀਂ ਛੱਡਾਂਗੇ ਜਿਹੜੀਆਂ ਅਨਅਪਰੂਵਡ ਹੋਣਗੀਆਂ। ਬੱਚਾ ਬੱਚਾ ਜਾਣਦਾ ਕਿ ਜਿਹੜਾ ਨਸ਼ਾ, ਸਿੰਥੈਟਿਕ ਨਸ਼ਾ, ਸਿੰਥੈਟਿਕ ਡਰੱਗ ਹੈ, ਇਹ ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਦੇ ਅੰਦਰ ਪੰਜਾਬ ਦੇ ਵਿੱਚ ਪਨਪਿਆ। ਉਸ ਦਸ ਸਾਲ ਦੇ ਅੰਦਰ ਜਿਹੜਾ ਇਹ ਨਸ਼ਾ ਹੈ, ਉਹ ਨਸ਼ੇ ਦਾ ਹੜ੍ਹ ਵਗਿਆ ਉਰੇ, ਘਰ ਘਰ 'ਚ ਨਸ਼ਾ ਪਹੁੰਚਾਤਾ ਇਸ ਸਰਕਾਰ ਨੇ। ਔਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਜਿਹਨੂੰ ਅਸੀਂ ਪੰਥਕ ਸਰਕਾਰ ਕਹਿੰਦੇ ਸੀ, ਉਸੇ ਪੰਥਕ ਜਦੋਂ ਇਹਨਾਂ ਦਾ ਜਗਦੀਸ਼ ਭੋਲਾ ਨਾਮ ਦਾ ਬੰਦਾ ਗ੍ਰਿਫਤਾਰ ਹੋਇਆ, ਉਸ ਬੰਦੇ ਨੇ ਅਕਾਲੀ ਦਲ ਦੇ ਇੱਕ ਸਿਰੇ ਦੇ ਲੀਡਰ ਦਾ ਨਾਮ ਲਿੱਤਾ ਕਿ ਉਹ ਬੰਦਾ ਸਾਡੇ ਇਸ ਧੰਦੇ 'ਚ ਇਨਵੋਲਵ ਹੈ। ਔਰ ਤੁਸੀਂ ਦੇਖੋ, ਉਸ ਤੋਂ ਬਾਅਦ 'ਚੋਂ ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਾਂਗਰਸ ਦੀ ਸਰਕਾਰ ਆਂਦੀ ਹੈ ਤਾਂ ਕੈਪਟਨ ਅਮਰਿੰਦਰ ਸਿੰਘ ਜੀ ਨੇ ਗੁਟਕਾ ਸਾਹਿਬ ਮੱਥੇ ਨੂੰ ਹੱਥ ਲਾ ਕੇ ਕਿਹਾ ਸੀ, ਦਮਦਮਾ ਤਖਤ ਸ੍ਰੀ ਦਮਦਮਾ ਸਾਹਿਬ ਕੰਨੀ ਨੂੰ ਹੱਥ ਕਰਕੇ, ਕਿ ਮੈਂ ਇਸ ਨਸ਼ੇ ਦੇ ਕੋਹੜ ਨੂੰ ਕੁਝ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਖਤਮ ਕਰ ਦਿਆਂਗਾ। ਉਹ ਲੱਭੇ ਹੀ ਨਹੀਂ ਜਨਾਬ, ਉਹ ਸੀਸਮਾ ਫਾਰਮ ਹਾਊਸ ਚੋਂ ਹੀ ਨਹੀਂ ਬਾਹਰ ਨਿਕਲੇ। ਉਹ ਉਹਨਾਂ ਨੇ ਨਸ਼ਾ ਤਾਂ ਕੀ ਖਤਮ ਕਰਨਾ ਸੀ, ਉਹ ਆਪ ਹੀ ਨਹੀਂ ਨਜ਼ਰ ਆਏ। ਠੀਕ ਹੈ, ਅਸੀਂ ਇਹ ਗੱਲ ਨੂੰ ਕਬੂਲ ਕਰਦੇ ਹਾਂ ਕਿ ਸਾਨੂੰ ਇਸ ਕੰਮ ਦੇ ਵਿੱਚ ਥੋੜ੍ਹੀ ਜਿਹੀ ਦੇਰੀ ਹੋ ਗਈ, ਪਰ ਮੈਂ ਇਹ ਗੱਲ ਪੁਖਤਾ ਕਹਿ ਰਿਹਾ ਕਿ ਅਸੀਂ ਦੇਰੀ ਦੇ ਵਿੱਚ ਇਹ ਨਹੀਂ ਕਿ ਅਸੀਂ ਕੁਝ ਕੀਤਾ ਨਹੀਂ। ਆ ਜਿੰਨੇ ਆંકੜੇ ਮੈਂ ਤੁਹਾਨੂੰ ਬੋਲ ਕੇ ਦੱਸੇ ਨੇ, ਇਹ ਆંਕੜੇ ਸਾਡੇ ਗਵਾਹ ਨੇ ਕਿ ਅਸੀਂ ਐਡੇ ਵੱਡੇ ਲੈਵਲ ਤੇ ਇਹਦੇ ਵਿੱਚ ਕੰਮ ਕੀਤਾ ਕਿ ਜਿੱਥੇ ਜਿੱਥੇ ਨਸ਼ੇ ਦੇ ਸੌਦਾਗਰ ਹਨੇਰਿਆਂ ਦੇ ਵਿੱਚ, ਸਵੇਰਿਆਂ ਦੇ ਵਿੱਚ ਇਹ ਸਕੂਟਰਾਂ ਤੇ ਮੋਟਰਸਾਈਕਲਾਂ ਤੇ ਆਉਂਦੇ ਨੇ ਤੇ ਆ ਕੇ ਇਹ ਨਸ਼ਾ ਪਿੰਡਾਂ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਕਿਤੇ ਦੇ ਕੇ ਜਾਂਦੇ ਨੇ, ਅਸੀਂ ਉੱਥੇ ਮੁਸਤੈਦੀ ਦੇ ਨਾਲ ਸਿਵਲ ਵਰਦੀ ਦੇ ਵਿੱਚ ਆਪਣੇ ਜਿਹੜੇ ਸੂਈਏ ਲਗਾਤੇ। ਜਦੋਂ ਵੀ ਹੁਣ ਇਹ ਕੋਈ ਵੀ ਨਸ਼ੇ ਦਾ ਸਮਗਲਰ ਉਸ ਏਰੀਏ 'ਚ ਆਊਗਾ, ਅਸੀਂ ਇੱਕ ਸਕਿੰਟ ਦੇ ਅੰਦਰ ਉਹਨਾਂ ਨੂੰ ਧਰ ਦਬੋਚਣਾ ਔਰ ਧਰ ਦਬੋਚਣ ਤੋਂ ਬਾਅਦ 'ਚ ਉਹਨਾਂ ਤੇ ਬਣਦੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਔਰ ਉਹਨਾਂ ਨੂੰ ਸਲਾਖਾਂ ਪਿੱਛੇ ਸਿੱਟਾਂਗੇ। ਔਰ ਦੂਸਰੀ ਗੱਲ, ਜਿਹੜੇ ਨਸ਼ੇ ਦੇ ਸੌਦਾਗਰ ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕਰਕੇ ਜਾਂ ਅਨਅਪਰੂਵਡ, ਜਿਨ੍ਹਾਂ ਨੇ ਸਰਕਾਰ ਤੋਂ ਬਿਨਾਂ ਅਪਰੂਵਲਾਂ ਤੋਂ ਬਿਲਡਿੰਗਾਂ ਬਣਾ ਰੱਖੀਆਂ ਨੇ ਕਾਲੀ ਕਮਾਈ ਦੀਆਂ, ਔਰ ਜਿਨ੍ਹਾਂ ਨੇ ਬਿਲਡਿੰਗਾਂ ਬਣਾ ਰੱਖੀਆਂ ਨੇ ਲੋਕਾਂ ਦੇ ਬੱਚਿਆਂ ਦੇ ਖੂਨ ਦੇ ਨਾਲ, ਜਿਨ੍ਹਾਂ ਨੇ ਲਿਖ ਕੇ ਰਜਿਸਟਰੀਆਂ ਕਰਾਈਆਂ, ਐਸੀਆਂ ਬਿਲਡਿੰਗਾਂ ਅਸੀਂ ਕੋਈ ਨਹੀਂ ਛੱਡਾਂਗੇ ਜਿਹੜੀਆਂ ਅਨਅਪਰੂਵਡ ਹੋਣਗੀਆਂ, ਜਿਹੜੇ ਕਿਉਂਕਿ ਸਾਡੇ ਉੱਤੇ ਕਾਨੂੰਨ ਦਾ ਵੀ ਬੜਾ ਵੱਡਾ ਪ੍ਰੈਸ਼ਰ ਹੁੰਦਾ। ਸੋ ਸਰਕਾਰ ਜਦ ਕੰਮ ਕਰਦੀ ਹੈ, ਕਾਨੂੰਨ ਦਾ ਵੀ ਅਸੀਂ ਪੱਖ ਦੇਖ ਕੇ ਚੱਲਣਾ। ਸੋ ਮੈਂ ਮਾਣਯੋਗ ਤੁਹਾਡੇ ਮਾਧਿਅਮ ਦੇ ਨਾਲ ਹੱਥ ਜੋੜ ਕੇ ਅਦਾਲਤਾਂ ਨੂੰ ਵੀ ਇੱਕ ਬੇਨਤੀ ਕਰਦਾ, ਸਾਡੇ ਸਤਿਕਾਰਯੋਗ ਜੱਜ ਸਾਹਿਬਾਨਾਂ ਨੂੰ, ਕਿ ਇਸ ਕੋਹੜ ਚੋਂ ਪੰਜਾਬ ਨੂੰ ਕੱਢਣ ਲਈ ਸਾਨੂੰ ਬੜੀ ਆਸ ਤੇ ਉਮੀਦ ਹੈ ਕਿ ਮਾਣਯੋਗ ਅਦਾਲਤਾਂ ਵੀ ਸਾਡੇ ਬਰਾਬਰ ਪਿੱਠ ਤੇ ਆ ਕੇ ਖੜਨਗੀਆਂ, ਤਾਂ ਜੋ ਆਪਾਂ ਕੋਹੜ ਨੂੰ ਸਦਾ ਲਈ ਉਰੋਂ ਖਤਮ ਕਰ ਸਕੀਏ। ਸੋ ਸਾਡਾ ਜਿਹੜਾ ਐਕਸ਼ਨ ਹੈ ਬਿਲਕੁਲ ਕਲੀਅਰ ਹੈ, ਸਾਡਾ ਜਿਹੜਾ ਮੈਸੇਜ ਹੈ ਬੜਾ ਲਾਊਡ ਐਂਡ ਕਲੀਅਰ ਹੈ। ਤੇ ਇਹਦੇ 'ਚ ਮੈਂ ਤੁਹਾਨੂੰ ਨਾਲ ਇੱਕ ਗੱਲ ਹੋਰ ਵੀ ਐਡ ਕਰਨੀ ਚਾਹੂੰਗਾ। ਦੇਖੋ, ਅਸੀਂ ਇਹਨਾਂ ਇਸ ਤਿੰਨ ਸਾਲਾਂ ਦੇ ਅੰਦਰ ਲਗਭਗ ਪੈਂਹਠ ਸੌ ਦੇ ਕਰੀਬ ਵੱਡੇ ਤਸਕਰ, ਅੱਜ ਤੱਕ ਨਹੀਂ ਸੀ ਹੋਇਆ ਕਦੇ, ਇਹ ਪੈਂਹਠ ਸੌ ਦੇ ਕਰੀਬ ਅਸੀਂ ਵੱਡੇ ਤਸਕਰ ਗ੍ਰਿਫਤਾਰ ਕੀਤੇ ਨੇ ਔਰ ਤੀਹ ਹਜ਼ਾਰ ਤੋਂ ਵੱਧ ਐਫ ਆਈ ਆਰ ਲੌਜ ਕੀਤੀਆਂ ਅਸੀਂ ਨਸ਼ੇ ਦੇ ਸੌਦਾਗਰਾਂ ਦੇ ਉੱਤੇ। ਔਰ ਸਾਡਾ ਜਿਹੜਾ ਕਨਵਿਕਸ਼ਨ ਰੇਟ ਹੈ ਪੰਜਾਬ ਦਾ, ਪੰਜਾਬ ਪੁਲਿਸ ਦਾ ਜੋ ਇਸ ਨੂੰ ਚਲਾਨ ਪੇਸ਼ ਕਰਕੇ ਕਨਵਿਕਸ਼ਨ ਰੇਟ ਕੰਨੀ ਨੂੰ ਲੈ ਕੇ ਜਾਣ ਦਾ ਜਿਹੜਾ ਸਾਡਾ ਦਰ ਹੈ, ਉਹ ਸਾਡੀ ਪਚਾਨਵੇਂ ਪਰਸੈਂਟ ਤੋਂ ਉੱਤੇ ਹੈ। ਤੁਹਾਨੂੰ ਮੈਂ ਦੇਖੋ ਕਿੱਡੀ ਵੱਡੀ ਗੱਲ ਦੱਸ ਰਿਹਾ, ਬਾਕੀ ਸਟੇਟਾਂ ਦਾ ਜਾ ਕੇ ਪੁੱਛ ਕੇ ਦੇਖਿਓ, ਮੈਂ ਕਿਸੇ ਸਟੇਟ ਦਾ ਨਾਂ ਨਹੀਂ ਲੈਣਾ, ਦਸ ਪਰਸੈਂਟ, ਪੰਦਰਾਂ ਪਰਸੈਂਟ, ਵੀਹ ਪਰਸੈਂਟ ਕਨਵਿਕਸ਼ਨ ਰੇਟ ਹੈ। ਪੰਜਾਬ ਸਰਕਾਰ ਨੇ ਪਚਾਨਵੇਂ ਪਰਸੈਂਟ ਕਨਵਿਕਸ਼ਨ ਰੇਟ ਹੈ। ਇਸ ਦੇ ਨਾਲ ਨਾਲ ਅਸੀਂ ਦਸ ਹਜ਼ਾਰ ਤੋਂ ਵੱਧ ਪੁਲਿਸ ਕਰਮੀਆਂ ਦੀ ਇਹਦੇ 'ਚ ਟਰਾਂਸਫਰ ਕੀਤੀ ਹੈ, ਜਿਨ੍ਹਾਂ ਦਾ ਸਾਨੂੰ ਪਤਾ ਲੱਗਿਆ ਸੀ ਕਿ ਇਹਨਾਂ ਦਾ ਗੱਠਜੋੜ ਕਿਸੇ ਕਿਸੇ ਤਰੀਕੇ ਨਾਲ ਸਾਨੂੰ ਸਮੈਲ ਆਈ ਸੀ, ਸੈਂਸ ਹੋਇਆ ਸੀ ਸਾਨੂੰ ਕਿ ਜੀ ਜਿੱਥੇ ਸਾਨੂੰ ਲੱਗਿਆ ਸੀ ਕਿ ਇਹ ਬੰਦੇ ਕਿਤੇ ਪੁਰਾਣੇ ਸਮੇਂ ਤੋਂ ਉਰੇ ਬੈਠੇ ਹੈ, ਅਸੀਂ ਦਸ ਹਜ਼ਾਰ ਪੁਲਿਸ ਵਾਲੇ ਦੀ ਇਹਦੇ 'ਚ ਟਰਾਂਸਫਰ ਕੀਤੀ ਹੈ। ਇਸ ਤੋਂ ਇਲਾਵਾ ਅਸੀਂ ਛੇ ਸੌ ਬਾਰਾਂ ਕਰੋੜ ਰੁਪਏ ਦੀ ਛੇ ਸੌ ਬਾਰਾਂ ਕਰੋੜ ਰੁਪਏ ਦੀ ਜਿਹੜੀ ਇਹਨਾਂ ਦੀ ਸੰਪਤੀ ਹੈ ਨਸ਼ੇ ਦੇ ਸੌਦਾਗਰਾਂ ਦੀ, ਉਹ ਅਟੈਚ ਕੀਤੀ ਹੈ, ਜ਼ਬਤ ਕੀਤੀ ਹੈ, ਉਹ ਨਾਲ ਅਟੈਚ ਕਰਤੀ। ਤੇ ਇਹਦੇ ਤੋਂ ਇਲਾਵਾ ਤਕਰੀਬਨ ਸਾਡੇ ਕੋਲ ਜਿਹੜੇ ਛੋਟੇ ਸੌਦਾਗਰ, ਜਿਹੜੇ ਛੋਟੇ ਧੰਦਾ ਕਰਦੇ ਸੀ, ਜਾਣੀ ਕਿ ਵੱਡੇ ਮੱਛੀਆਂ ਤੋਂ ਨਸ਼ਾ ਲਿਆ ਕੇ ਫਿਰ ਅੱਗੇ ਡਿਸਟਰੀਬਿਊਟ ਕਰਦੇ ਸੀ, ਅਸੀਂ ਪੰਤਾਲੀ ਹਜ਼ਾਰ, ਕਹਿਣਾ ਸੌਖਾ, ਪੰਤਾਲੀ ਹਜ਼ਾਰ ਅਹੀ ਜੇ ਨਸ਼ਾ ਜਿਹੜੇ ਤਸਕਰ ਨੇ ਇਹ ਗ੍ਰਿਫਤਾਰ ਕੀਤੇ ਹੋਏ ਨੇ। ਤੇ ਇਸ ਤੋਂ ਇਲਾਵਾ ਅਸੀਂ ਜਿਹੜੀ ਪੁਰਾਣੀਆਂ ਸਰਕਾਰਾਂ ਤੋਂ ਹੁਣ ਦੀ ਜਿਹੜੀ ਸਾਡੀ ਜ਼ਬਤੀ ਹੈ, ਜਿਹੜੀ ਅਸੀਂ ਨਸ਼ੇ ਦੀ ਜ਼ਬਤੀ ਕੀਤੀ ਹੈ, ਹੈਰੋਇਨ ਦੀ ਅਸੀਂ ਛੇ ਸੌ ਪਰਸੈਂਟ ਵਰਿੱਧੀ ਹੋਈ ਹੈ, ਛੇ ਸੌ ਗੁਣਾ ਵੱਧ ਅਸੀਂ ਜ਼ਬਤੀ ਕੀਤੀ ਹੈ ਹੈਰੋਇਨ ਦੀ। ਸੋਚੋ ਵੀ ਕਿੱਡੀ ਵੱਡੀ ਰਿਕਵਰੀ ਹੈ। ਤੇ ਗਿਆਰਾਂ ਸੌ ਅਠਾਈ ਕਿੱਲੋ ਅਸੀਂ ਹੈ ਆਪਣੇ ਹੈਰੋਇਨ ਜਾਣੀ ਕਿ ਕੁਆਂਟੀਟੀ ਵਾਈਜ਼ ਜ਼ਬਤ ਕੀਤੀ ਹੈ, ਜਿਹੜੀ ਕਿ ਤਕਰੀਬਨ ਤਕਰੀਬਨ ਇਹ ਸਮਝ ਲਓ ਵੀ ਪੁਰਾਣੀ ਸਰਕਾਰ ਦੇ ਟਾਈਮ 'ਚ ਸਿਰਫ ਇੱਕ ਸੌ ਸਤਾਨਵੇਂ ਕਿਲੋ ਜ਼ਬਤ ਹੋਈ ਸੀ, ਇਸ ਵਾਰ ਗਿਆਰਾਂ ਸੌ ਅਠਾਈ ਕਿਲੋ। ਭਾਵ ਸੋਚੋ ਵੀ ਅਸੀਂ ਕਿੱਡਾ ਵੱਡਾ ਐਕਸ਼ਨ ਪਲਾਨ ਕੀਤਾ ਕਿ ਅਸੀਂ ਉਹਨਾਂ ਬੰਦਿਆਂ ਨੂੰ ਕਿਸ ਹੱਦ ਤੱਕ ਮੈਪਿੰਗ ਕਰਕੇ ਚੱਕ ਰਹੇ ਹਾਂ। ਬਾਕੀ ਜਿੱਥੇ ਤੱਕ ਗੱਲ ਗਈ ਇਹਦਾ ਨਸ਼ਾ ਆਇਆ ਕਿੱਥੋਂ, ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਹੈ ਬੀਜੇਪੀ ਦੇ ਗਠਬੰਧਨ ਦੇ ਨਾਲ। ਬੱਚਾ ਬੱਚਾ ਜਾਣਦਾ ਕਿ ਜਿਹੜਾ ਨਸ਼ਾ, ਸਿੰਥੈਟਿਕ ਨਸ਼ਾ, ਸਿੰਥੈਟਿਕ ਡਰੱਗ ਹੈ, ਇਹ ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਦੇ ਅੰਦਰ ਪੰਜਾਬ ਦੇ ਵਿੱਚ ਪਨਪਿਆ। ਉਸ ਦਸ ਸਾਲ ਦੇ ਅੰਦਰ ਜਿਹੜਾ ਇਹ ਨਸ਼ਾ ਹੈ, ਉਹ ਨਸ਼ੇ ਦਾ ਹੜ੍ਹ ਵਗਿਆ ਉਰੇ, ਘਰ ਘਰ 'ਚ ਨਸ਼ਾ ਪਹੁੰਚਾਤਾ ਇਸ ਸਰਕਾਰ ਨੇ। ਔਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਜਿਹਨੂੰ ਅਸੀਂ ਪੰਥਕ ਸਰਕਾਰ ਕਹਿੰਦੇ ਸੀ, ਉਸੇ ਪੰਥਕ ਜਦੋਂ ਇਹਨਾਂ ਦਾ ਜਗਦੀਸ਼ ਭੋਲਾ ਨਾਮ ਦਾ ਬੰਦਾ ਗ੍ਰਿਫਤਾਰ ਹੋਇਆ, ਉਸ ਬੰਦੇ ਨੇ ਅਕਾਲੀ ਦਲ ਦੇ ਇੱਕ ਸਿਰੇ ਦੇ ਲੀਡਰ ਦਾ ਨਾਮ ਲਿੱਤਾ ਕਿ ਉਹ ਬੰਦਾ ਸਾਡੇ ਇਸ ਧੰਦੇ 'ਚ ਇਨਵੋਲਵ ਹੈ। ਔਰ ਤੁਸੀਂ ਦੇਖੋ ਉਸ ਤੋਂ ਬਾਅਦ 'ਚੋਂ ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਾਂਗਰਸ ਦੀ ਸਰਕਾਰ ਆਂਦੀ ਹੈ ਤਾਂ ਕੈਪਟਨ ਅਮਰਿੰਦਰ ਸਿੰਘ ਜੀ ਨੇ ਗੁਟਕਾ ਸਾਹਿਬ ਮੱਥੇ ਨੂੰ ਹੱਥ ਲਾ ਕੇ ਕਿਹਾ ਸੀ, ਦਮਦਮਾ ਤਖਤ ਸ੍ਰੀ ਦਮਦਮਾ ਸਾਹਿਬ ਕੰਨੀ ਨੂੰ ਹੱਥ ਕਰਕੇ, ਕਿ ਮੈਂ ਇਸ ਨਸ਼ੇ ਦੇ ਕੋਹੜ ਨੂੰ ਕੁਝ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਖਤਮ ਕਰ ਦਿਆਂਗਾ। ਉਹ ਲੱਭੇ ਹੀ ਨਹੀਂ ਜਨਾਬ, ਉਹ ਸੀਸਮਾ ਫਾਰਮ ਹਾਊਸ ਚੋਂ ਹੀ ਨਹੀਂ ਬਾਹਰ ਨਿਕਲੇ। ਉਹ ਉਹਨਾਂ ਨੇ ਨਸ਼ਾ ਤਾਂ ਕੀ ਖਤਮ ਕਰਨਾ ਸੀ, ਉਹ ਆਪ ਹੀ ਨਹੀਂ ਨਜ਼ਰ ਆਏ। ਸੋ ਇਹ ਜਿਸ ਦਿਨ ਦੀ ਦੋ ਹਜ਼ਾਰ ਬਾਈ ਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਆਮ ਲੋਕਾਂ ਦੀ ਸਰਕਾਰ ਆਈ ਆ, ਲੋਕਾਂ ਨੇ ਬੜੇ ਚਾਅ ਦੇ ਨਾਲ, ਬੜੀਆਂ ਸੱਧਰਾਂ ਦੇ ਨਾਲ, ਆਸ ਤੇ ਉਮੀਦ ਨਾਲ ਚੁਣੀ ਸੀ। ਠੀਕ ਹੈ, ਅਸੀਂ ਇਹ ਗੱਲ ਨੂੰ ਕਬੂਲ ਕਰਦੇ ਹਾਂ ਕਿ ਸਾਨੂੰ ਇਸ ਕੰਮ ਦੇ ਵਿੱਚ ਥੋੜ੍ਹੀ ਜਿਹੀ ਦੇਰੀ ਹੋ ਗਈ, ਪਰ ਮੈਂ ਇਹ ਗੱਲ ਪੁਖਤਾ ਕਹਿ ਰਿਹਾ ਕਿ ਅਸੀਂ ਦੇਰੀ ਦੇ ਵਿੱਚ ਇਹ ਨਹੀਂ ਕਿ ਅਸੀਂ ਕੁਝ ਕੀਤਾ ਨਹੀਂ। ਆ ਜਿੰਨੇ ਆંકੜੇ ਮੈਂ ਤੁਹਾਨੂੰ ਬੋਲ ਕੇ ਦੱਸੇ ਨੇ, ਇਹ ਆંકੜੇ ਸਾਡੇ ਗਵਾਹ ਨੇ ਕਿ ਅਸੀਂ ਐਡੇ ਵੱਡੇ ਲੈਵਲ ਤੇ ਇਹਦੇ 'ਚ ਕੰਮ ਕੀਤਾ। ਹੁਣ ਸਾਡਾ ਜਿਹੜਾ ਮਾਸਟਰ ਪਲਾਨ, ਜੋ ਐਕਸ਼ਨ ਪਲਾਨ ਹੈ ਯੁੱਧ ਨਸ਼ਿਆਂ ਵਿਰੁੱਧ, ਇਸ ਹੱਦ ਤੇ ਅਸੀਂ ਜਾਰੀ ਕਰਤਾ, ਇਸ ਹੱਦ ਤੇ ਸ਼ੁਰੂ ਕਰਤਾ ਕਿ ਹੁਣ ਇੱਕ ਵੀ ਨਸ਼ੇ ਦਾ ਸੌਦਾਗਰ, ਇੱਕ ਵੀ ਨਸ਼ੇ ਦਾ ਸਮਗਲਰ ਬਚੂਗਾ ਨਹੀਂ। ਉਹ ਜਾਂ ਤਾਂ ਹੁਣ ਇਹ ਧੰਦਾ ਛੱਡੂਗਾ ਜਾਂ ਪੰਜਾਬ 'ਚ।
ਮੰਤਰੀ ਸਾਹਿਬ, ਜਿਸ ਤਰ੍ਹਾਂ ਸਪਲਾਈ ਚੇਨ ਨੂੰ ਤੋੜਨ ਦੀ ਗੱਲ ਕਰੀਏ, ਜ਼ਿਆਦਾਤਰ ਨਸ਼ਾ ਪੰਜਾਬ ਦੇ ਵਿੱਚ ਅਦਰ ਸਟੇਟਸ ਤੋਂ ਆਉਂਦਾ ਜੀ, ਉੱਥੋਂ ਦੀਆਂ ਸਰਕਾਰਾਂ ਨਾਲ ਕਿਸ ਤਰ੍ਹਾਂ ਕੋਆਰਡੀਨੇਸ਼ਨ ਹੋਊਗਾ?
ਦੇਖੋ, ਅਸੀਂ ਇੱਕ ਬਹੁਤ ਪਤਾ ਕਰਵਾਇਆ ਨਸ਼ਾ ਕਿੱਥੋਂ ਆਉਂਦਾ। ਇਹ ਪਾਕਿਸਤਾਨ ਬਾਰਡਰ ਤੋਂ ਡਰੋਨਸ ਦੇ ਥਰੂ ਆਉਂਦਾ। ਪਹਿਲਾਂ ਡਰੋਨ ਛੋਟੇ ਹੁੰਦੇ ਸੀ ਜਿਹੜੇ ਦੋ ਚਾਰ ਪੰਜ ਕਿਲੋ ਨਸ਼ਾ ਤਸਕਰੀ ਕਰਦੇ ਸੀ, ਹੁਣ ਡਰੋਨ ਵੱਡੇ ਆ ਗਏ, ਪੰਦਰਾਂ ਪੰਦਰਾਂ ਕਿਲੋ ਦੀ ਖੇਪ ਉਡਾ ਕੇ ਲੈ ਕੇ ਆਉਂਦੇ ਨੇ। ਅਸੀਂ ਇਮੀਡੀਏਟਲੀ ਬੀ ਐਸ ਐਫ ਦੇ ਨਾਲ ਗੱਲ ਕੀਤੀ ਹੈ। ਸਾਡੇ ਇਸ ਆਪਣਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਕਮੇਟੀ ਦੇ ਚੇਅਰਮੈਨ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ, ਜੋ ਕੈਬਨਿਟ ਮਿਨਿਸਟਰ ਵੀ ਨੇ, ਫਾਈਨਾਂਸ ਮਿਨਿਸਟਰ ਸਾਹਿਬ, ਉਹਨਾਂ ਨੂੰ ਉਸ ਏਰੀਏ ਦੇ ਵਿੱਚ ਉਹ ਗਏ ਨੇ, ਬੀ ਐਸ ਐਫ ਦੇ ਨਾਲ ਗੱਲ ਕਰ ਰਹੇ ਨੇ। ਅਸੀਂ ਪੰਜਾਬ ਪੁਲਿਸ ਨੂੰ ਉੱਥੇ ਹੋਰ ਮੁਸਤੈਦੀ ਨਾਲ ਨਾਲ ਅਟੈਚ ਕਰ ਰਹੇ ਹਾਂ ਤੇ ਜਿਹੜੀ ਉੱਥੇ ਐਂਟੀ ਡਰੋਨ ਸਿਸਟਮ ਅਸੀਂ ਉਹਨਾਂ ਨੂੰ ਲਗਾਉਣ ਲਈ ਕਿਹਾ ਵੀ ਜਿਹੜਾ ਡਰੋਨ ਆ ਰਿਹਾ ਉਹਨੂੰ ਨਾਲ ਦੀ ਨਾਲ ਡਿਟੈਕਟ ਕਰਕੇ ਉਹਨੂੰ ਉੱਥੇ ਬਰਸਟ ਕੀਤਾ ਜਾਵੇ, ਉਹਨੂੰ ਖਤਮ ਕੀਤਾ ਜਾਵੇ ਡਰੋਨ ਨੂੰ। ਤੇ ਇਸ ਦੇ ਨਾਲ ਨਾਲ ਜਿਹੜੇ ਹੋਰ ਰਾਜਾਂ ਤੋਂ ਜਿਹੜੇ ਚਾਹੇ ਸਮੁੰਦਰੀ ਰਾਸਤੇ ਰਾਹੀਂ ਚਾਹੇ ਕਿਸੇ ਰਾਸਤੇ ਰਾਹੀਂ ਪੂਰੇ ਭਾਰਤ ਦੇ ਅੰਦਰ, ਕਿਉਂਕਿ ਇਹ ਜਿਹੜੇ ਨਸ਼ੇ ਦੀ ਅੱਗ ਹੈ ਇਹ ਪੰਜਾਬ 'ਚ ਇਕੱਲੇ 'ਚ ਨਹੀਂ, ਇਹ ਪੂਰੇ ਭਾਰਤ ਦੇ ਵਿੱਚ ਫੈਲੀ ਹੋਈ ਅੱਗ ਹੈ। ਫਰਕ ਇੰਨਾ ਕਿ ਅਸੀਂ ਤਾਂ ਮੁਸਤੈਦੀ ਨਾਲ ਉੱਠ ਕੇ ਖੜ੍ਹੇ ਹੋ ਕੇ, ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਅਸੀਂ ਤਾਂ ਉੱਠ ਕੇ ਖੜ੍ਹੇ ਹੋ ਕੇ ਇਹਨੂੰ ਟੁੱਟ ਕੇ ਪੈ ਨਿਕਲੇ, ਪਰ ਜਿਹੜੇ ਸੂਬਿਆਂ ਦੇ ਵਿੱਚ ਅੱਜ ਕਾਂਗਰਸ ਦੀ ਸਰਕਾਰ ਹੈ ਜਾਂ ਬੀਜੇਪੀ ਦੀ ਸਰਕਾਰ ਹੈ, ਉਹਨਾਂ ਨੂੰ ਵੀ ਚਾਹੀਦਾ ਆਪਣੇ ਮੰਜੇ ਥੱਲੇ ਸੋਟਾ ਫੇਰਨ। ਕਿੱਡੀ ਵੱਡੇ ਲੈਵਲ ਤੇ ਉਹਨਾਂ ਸਟੇਟਾਂ ਦੇ ਵਿੱਚ ਵੀ ਜਿਹੜੇ ਬੱਚੇ ਨੇ ਉਹ ਕਿੰਨੇ ਬੁਰੀ ਤਰ੍ਹਾਂ ਨਾਲ ਇਸ ਦੇ ਵਿੱਚ ਵਿਲੁਪਤ ਨੇ, ਇਹ ਚੈੱਕ ਕਰਵਾਉਣ ਕਿਹੜੇ ਕਿਹੜੇ ਸਰਕਾਰ ਦੀਆਂ ਸ਼ਾਸਿਤ ਸਟੇਟਾਂ ਚੋਂ ਸਮੁੰਦਰੀ ਜਹਾਜ਼ਾਂ ਦੇ ਰਾਹੀਂ ਕਿੱਡੀਆਂ ਕਿੱਡੀਆਂ ਖੇਪਾਂ, ਕਈ ਕਈ ਹਜ਼ਾਰ ਕਿੱਲੋ ਦੀਆਂ ਖੇਪਾਂ ਜਿਹੜੀਆਂ ਨੇ ਇਸ ਦੀਆਂ ਕਿੱਥੋਂ ਆਉਂਦੀਆਂ, ਬੱਚਾ ਬੱਚਾ ਜਾਣਦਾ। ਸੋ ਉਹਨਾਂ ਸਟੇਟਾਂ 'ਚ ਵੀ ਉਹ ਚਾਨਣਾ ਪਾਉਣ। ਪਰ ਜਿੱਥੇ ਤੱਕ ਸਾਡੀ ਸਟੇਟ ਦੀ ਗੱਲ ਰਹੀ, ਅਸੀਂ ਆਪਣੇ ਸਟੇਟ ਦੇ ਜਿਹੜੇ ਬਾਰਡਰਸ ਨੇ ਉਹਨਾਂ ਦੇ ਉੱਤੇ ਮੁਸਤੈਦੀ ਨਾਲ ਪੁਲਿਸ ਡਿਪਲੋਏ ਕਰਤੀ ਔਰ ਅਸੀਂ ਇਹਦੇ ਤੇ ਪ੍ਰੋਪਰ ਅਸੀਂ ਜਿਹੜੀ ਸਾਡੀ ਇੰਟੈਲੀਜੈਂਸ ਸਰਵਿਸ ਹੈ ਉਹ ਸਾਰੀ ਕੰਮ ਕਰ ਰਹੀ ਹੈ। ਬਸ ਤੁਹਾਨੂੰ ਇੰਨੀ ਗੱਲ ਦੱਸਤੀ ਵੀ ਹੁਣ ਇਹ ਜਿਹੜਾ ਨਸ਼ੇ ਦਾ ਵਪਾਰ ਹੈ, ਨਸ਼ੇ ਦੀ ਸਮਗਲਿੰਗ ਹੈ ਜਿਹੜੀ, ਹੁਣ ਇਹ ਪੰਜਾਬ 'ਚ ਨਹੀਂ ਹੋਊ।
ਮੰਤਰੀ ਸਾਹਿਬ, ਤੁਸੀਂ ਅਕਾਲੀ ਦਲ ਦਾ ਨਾਮ ਲਿਆ, ਅਕਾਲੀ ਦਲ ਬਾਰੇ ਕਿਹਾ ਤੇ ਅਕਾਲੀ ਦਲ ਦਾ ਇੱਕ ਵਫਦ ਤੁਹਾਨੂੰ ਬਾਹਰ ਮਿਲਣ ਲਈ ਖੜਾ, ਤੁਸੀਂ ਮਿਲੋਗੇ ਉਹਨਾਂ ਨਾਲ, ਮੁਲਾਕਾਤ ਕਰੋਗੇ ਜੀ?
ਦੇਖੋ, ਗੱਲ ਇੱਦਾਂ ਹੈ, ਜੇ ਤਾਂ ਉਹਨਾਂ ਦੀ ਕੋਈ ਪੋਜ਼ੀਟਿਵ ਗੱਲ ਹੋਊਗੀ, ਜੇ ਤਾਂ ਉਹ ਇਸ ਮੁਹਿੰਮ ਹਾਂ ਜੇ ਤਾਂ ਕੋਈ ਉਹ ਇਸ ਮਾਮਲੇ ਦੇ ਵਿੱਚ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਨ ਨੂੰ ਤਿਆਰ ਹੋਣਗੇ, ਫਿਰ ਤਾਂ ਗੱਲ ਕੀਤੀ ਜਾ ਸਕਦੀ ਹੈ।
ਨਸ਼ੇ ਨੂੰ ਲੈ ਕੇ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ।
ਜੇ ਉਹ ਉਰੇ ਬਹਿਸ ਕਰਨ ਲਈ ਆਏ ਨੇ ਜਾਂ ਉਹ ਸਾਨੂੰ ਸਿਰਫ